ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਔਰ ਮੇਰੇ ਵੱਲੋਂ, ਪ੍ਰਦੀਪ ਢਿੱਲੋਂ ਵੱਲੋਂ Real Fact News ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਇਸ ਵਕਤ ਧੰਨਾ ਭਗਤ ਗਊਸ਼ਾਲਾ ਦੀਨਾ ਸਾਹਿਬ, ਵੈਸੇ ਜੇ ਇੱਕ ਪ- ਪਸ- ਅਹ ਜਿਹੜਾ ਪੱਖ ਦੇਖਿਆ ਜਾਵੇ ਤਾਂ ਇਹ ਗਊਸ਼ਾਲਾ ਇੱਕ ਪਿੰਡ ਦੀ ਨਹੀਂ ਹੈਗੀ, ਇਹ ਗਊਸ਼ਾਲਾ ਛੇ ਸੱਤ ਪਿੰਡਾਂ ਦੀ ਸਾਂਝੀ ਹੈ ਔਰ ਇਸ ਗਊਸ਼ਾਲਾ ਦੇ ਵਿੱਚ ਮੌਜੂਦ ਹੈ। ਜਿਵੇਂ ਕਿ ਸਾਨੂੰ ਪਤਾ ਹੈ ਕਿ ਅਹ, ਪਿਛਲੇ ਦਿਨੀ ਜਿਹੜੀ ਬਾਰਿਸ਼ਾਂ ਹੋਈਆਂ ਪੰਜਾਬ ਦੇ ਵਿੱਚ, ਪਹਾੜੀ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਹੈ, ਤਾਂ ਉਸ ਦੌਰਾਨ ਇਸ ਗਊਸ਼ਾਲਾ ਦੀਆਂ ਜਿਹੜੀਆਂ ਕੰਧਾਂ, ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ ਔਰ ਕੰਧਾਂ ਡਿੱਗੀਆਂ। ਮੇਰੇ ਨਾਲ ਅ, ਗਊਸ਼ਾਲਾ ਦੇ ਸੇਵਾਦਾਰ ਨੇ। ਮੈਂ ਤੁਹਾਨੂੰ ਦੱਸ ਦੇਵਾਂ, ਅ, ਦੀਨਾ ਸਾਹਿਬ ਦੇ ਆਸ-ਪਾਸ ਜਿੰਨੇ ਪਿੰਡ ਨੇ, ਬੁਰਜ ਹਮੀਰਾ, ਸੈਦੋਕੇ, ਕਿਸ਼ਨਗੜ੍ਹ, ਰੌਂਤਾ, ਖਾਈ, ਪੱਤੋ, ਮਤਲਬ ਅ, ਇਧਰ ਕਾਂਗੜ, ਸਾਰੇ ਪਿੰਡਾਂ ਦੀ ਲਗਭਗ ਜਿਹੜੀ ਸਾਂਝੀ ਇਹ ਗਊਸ਼ਾਲਾ ਹੈ ਤੇ ਇੱਥੇ ਸਾਰੇ ਸੇਵਾਦਾਰ ਵੀ ਇਹਨਾਂ ਪਿੰਡਾਂ ਤੋਂ ਆ ਕੇ ਸੇਵਾ ਕਰਦੇ ਆ, ਤੂੜੀ ਵਗੈਰਾ ਵੀ ਅ, ਸੇਵਾ ਕਰਕੇ ਜਾਂਦੇ ਆ, ਹੋਰ ਵੀ ਜਿਹੜੀ ਵੀ ਗਊਸ਼ਾਲਾ ਦੀ ਲੋੜ ਹੁੰਦੀ ਹੈ ਸੇਵਾ ਕਰਦੇ ਆ। ਸੋ ਮੇਰੇ ਨਾਲ ਇਸ ਵਕਤ ਅ, ਗਊਸ਼ਾਲਾ ਦੇ ਸੇਵਾਦਾਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਤੁਹਾਡਾ?
ਗੁਰਅਮਰਤ ਸਿੰਘ ਹੈ ਜੀ।
ਅ, ਬਾਬਾ ਜੀ, ਅਸੀਂ ਦੇਖ ਰਹੇ ਹਾਂ ਕਿ ਅ, ਕਾਫੀ ਨੁਕਸਾਨ ਹੋਇਆ ਹੈ। ਇਹ ਅ, ਜਿਹੜਾ ਬਾਰਿਸ਼ਾਂ ਦੌਰਾਨ ਹੀ ਇਹ ਕੰਧਾਂ ਡਿੱਗੀਆਂ?
ਹਾਂ, ਬਾਰਿਸ਼ਾਂ ਕਰਕੇ ਜੀ ਹੋਇਆ, ਬਹੁਤ ਜ਼ਿਆਦਾ ਜਣੀ ਨੁਕਸਾਨ ਹੋਇਆ। ਪਹਿਲਾਂ ਤਾਂ ਬਸ ਠੀਕ ਸੀ ਕੰਧਾਂ, ਬਾਰਸ਼ ਵੱਧ ਕਿਆ ਕਹਿ ਕੇ ਨਾ ਗਾਰੀਆਂ ਕੰਧਾਂ ਸੀ ਪਹਿਲਾਂ ਇੰਨੇ ਕੁ ਤੇ ਤਾਂ ਡਿੱਗੀਆਂ ਇਹ, ਚਾਲੀ ਚਾਲੀ ਫੁੱਟ ਕੰਧਾਂ ਸੀਗੀਆਂ।
ਹੂੰ ਹੂੰ ਕਿਉਂਕਿ ਸਾਨੂੰ ਪਤਾ ਹੀ ਹੈ ਪੰਜਾਬ 'ਚ ਕਿੰਨਾ ਨੁਕਸਾਨ ਹੋਇਆ ਨਾ।
ਹਾਂਜੀ। ਹਾਂਜੀ, ਹਾਂਜੀ। ਬਹੁਤ ਜ਼ਿਆਦਾ। ਹੁਣ ਜਾਈਆਂ ਅਸੀਂ ਸੰਗਤਾਂ ਨੂੰ ਜਾਣੀ ਬੇਨਤੀ ਹੈ ਵੀ ਸਾਰੇ ਜਣੇ ਰਲ ਮਿਲ ਕੇ ਸਾਡਾ ਸਹਿਯੋਗ ਦੇਣ ਜੀ ਬਸ।
ਇੱਕ ਕਿੰਨੇ ਹੁਣ ਅ, ਹੈਗੇ ਪਸ਼ੂ ਕਿੰਨੇ ਨੇ?
ਪਸ਼ੂ ਤਾਂ ਜੀ ਟੈ- ਪੌਣੇ ਤਿੰਨ ਸੌ, ਸਵਾ ਤਿੰਨ ਸੌ ਗਊ ਹੈਗੀ ਜਿਹੜੀ ਤਿੰਨ ਸੌ ਦੇ ਵੀ ਸਾਰੀ ਨਿੱਕੇ ਮੋਟੇ ਪਾ ਕੇ ਜੀ ਤਿੰਨ ਸੌ ਤੋਂ ਵੱਧ ਹੀ ਹੈ, ਹਾਂਜੀ।
ਹੂੰ। ਠੀਕ ਹੈ। ਤਿੰਨ ਸੌ ਤੋਂ ਵੱਧ ਅ, ਪਸ਼ੂ ਨੇ ਤੇ ਇਹ ਜਿਹੜੀਆਂ ਕੰਧਾਂ ਹੈ, ਕਿਉਂਕਿ ਇੱਥੇ ਜਿਹੜੀ ਤੂੜੀ ਵਗੈਰਾ ਸਾਰੀ ਇੱਥੇ ਸਟੋਰ ਕੀਤੀ ਜਾਂਦੀ ਹੈ ਔਰ ਪਸ਼ੂਆਂ ਅ, ਲਈ ਇਹ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਜੇ ਤੂੜੀ ਸਾਂਭੀ ਸੰਭਾਈ ਨਾ ਹੋਈ ਤਾਂ ਤੂੜੀ ਖਰਾਬ ਹੋ ਜਾਣੀ ਹੈ।
ਹਾਂਜੀ।
ਔਰ ਇਹ ਕੰਧਾਂ, ਅ, ਇੱਕ ਤਾਂ ਇਹ ਕੰਧ ਡਿੱਗੀ ਹੈ, ਇੱਕ ਜਿਹੜੀ ਦੂਸਰੀ ਸਾਈਡ ਹੈ ਨਾ, ਉਹ ਵੀ
ਹਾਂ, ਦੂਜੀ ਸਾਈਡ ਚਾਲੀ ਚਾਲੀ ਫੁੱਟ ਕਹਿੰਦਾ ਦੋਵੇਂ ਸਾਈਡਾਂ ਡਿੱਗੀਆਂ ਜੀ।
ਚਾਲੀ ਚਾਲੀ ਫੁੱਟ।
ਹਾਂ ਜੀ, ਆਹ ਬਿਲਕੁਲ ਖੜਾ ਤਾਂ ਦੇਖੋ ਜੀ, ਇਹ ਰੱਬ ਆਸਰੇ ਹੀ ਖੜਾ ਗਊਆਂ ਦਾ ਕਰਕੇ ਨਹੀਂ।
ਬਿਲਕੁਲ, ਇਹ ਵੀ ਇੱਕ ਉਹ ਹੀ ਹੈ, ਅ, ਜਿਹੜਾ ਉੱਪਰ ਟੀਨ ਹੈ, ਚਮਤਕਾਰ ਹੀ ਹੈ ਵੀ ਦੇਖੋ ਬਿਨਾਂ ਥੱਲੇ ਕੰਧਾਂ ਡਿੱਗ ਪਈਆਂ, ਪਰ ਜਿਹੜਾ ਇਹ ਅ, ਟੀਨ ਹੈ ਉਵੇਂ ਹੀ ਖੜਾ ਹੈ।
ਹਾਂ। ਹਾਂ। ਇਹ ਗਊਆਂ ਦੀ ਕਿਰਪਾ ਹੀ ਹੈ ਜੀ। ਆ ਪ੍ਰਦਾਖਨ ਮਤਲਬ ਵੇਖਣ ਵਾਲੀ ਗੱਲ ਜਿਹੜੀ ਹੈ ਸਭ ਤੋਂ ਵੱਡੀ ਤਾਂ ਹਨਾ ਜੀ।
ਹੂੰ। ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ, ਕਿਉਂਕਿ ਵੀਡੀਓ ਦੇਸ਼ ਵਿਦੇਸ਼ ਤੱਕ ਸਾਰੇ ਇਲਾਕੇ ਦੇ ਵਿੱਚ ਜਾਣੀ ਹੈ?
ਇਹਦੇ 'ਚ ਐਂ ਵੀ ਸਾਡੇ ਚਲੋ ਹੋਰ ਕੋਈ ਬਾਹਲੀ ਆਮਦਨ ਹੈ ਨਹੀਂ, ਤਾਂ ਮਤਲਬ ਇਹ ਨਾ ਜਿੰਨਾ ਕੁ ਜਣੀ ਆਮਦਨ ਕਰਦੇ ਆ, ਮਾੜਾ ਮੋਟਾ ਖਰਚਾ ਦੁੱਧ ਦਾ ਤੇ ਮਤਲਬ ਸੇਵਾਦਾਰਾਂ ਨੂੰ ਹੈ ਨਾ, ਤੇਲ ਤੂਲ ਦੇ ਖਰਚੇ ਹੈ। ਹੁਣ ਇਹ ਜਿਹੜੀ ਜਿੰਨਾ ਕਹਿੰਦੇ ਖਰਚਾ ਵੀ ਹੈ, ਸੰਗਤਾਂ ਨੂੰ ਕਹਿੰਦੇ ਥੋੜਾ ਥੋੜਾ ਪਾ ਕੇ ਸਾਡਾ ਜਣੀ ਮਤਲਬ ਕੰਧਾਂ ਦੇ ਮਤਲਬ ਕਰਨਾ ਜੀ ਇਹ। ਉਹ ਹੋਰ ਵੀ ਇੱਥੇ ਖਰਚੇ ਕਿੰਨੇ ਹਨ ਨਾ, ਥੋੜੀ ਸਹੀ ਸਹਾਇਤਾ ਮੰਗਦੇ ਆ ਸੰਗਤਾਂ ਤੋਂ।
ਤੁਹਾਡਾ ਅੰਦਾਜ਼ਾ ਕਿੰਨਾ ਲਗਭਗ ਖਰਚਾ ਆ ਜਾਊਗਾ?
ਹੁਣ ਖਰਚੇ ਬਾਰੇ ਤਾਂ ਜੀ ਮਿਸਤਰੀ ਸਾਹਿਬ ਦੱਸ ਸਕਦੇ ਹੋਣੇ ਆ ਬਾਬਾ, ਇਹਨਾਂ ਜਿਹੜੀ ਚੀਜ਼ ਦਾ ਪਤਾ ਨਹੀਂ ਫਿਰ।
ਸੋ ਦਰਸ਼ਕੋ, ਅੱਜ ਅਸੀਂ ਇਸ ਕਰਕੇ ਪਹੁੰਚੇ ਹਾਂ ਇੱਥੇ ਕਿਉਂਕਿ ਅਹ, ਗਊਸ਼ਾਲਾ ਦੇ ਵਿੱਚ ਇਹ ਜਿਹੜੀਆਂ ਕੰਧਾਂ ਡਿੱਗ ਗਈਆਂ, ਇਹ ਕੰਧਾਂ ਕੱਢਣ ਅਹ, ਦੀ ਜਿਹੜੀ ਲੋੜ ਹੈਗੀ ਹੈ ਔਰ ਇਸ ਨੂੰ ਅਹ, ਲੈ ਕੇ ਜਿਹੜੀ ਸੇਵਾ ਚਾਹੀਦੀ ਹੈ। ਔਰ ਗਊਸ਼ਾਲਾ ਪ੍ਰਬੰਧਕਾਂ ਵੱਲੋਂ ਜਿਹੜੀ ਬੇਨਤੀ ਹੈ, ਅਸੀਂ ਵੀ ਅਪੀਲ ਕਰਦੇ ਹਾਂ ਕਿ ਜਿੰਨੇ ਦੇਸ਼ ਵਿਦੇਸ਼ ਦੇ ਵਿੱਚ ਇਹਨਾਂ ਨਗਰਾਂ ਦੇ ਜਿਹੜੇ ਲੋਕ ਰਹਿੰਦੇ ਆ, ਸਭ ਨੂੰ ਪਤਾ ਹੈ ਕਿ ਜਿਹੜੀ ਠਾਠ ਵਾਲੀ ਗਊਸ਼ਾਲਾ, ਧੰਨਾ ਭਗਤ ਗਊਸ਼ਾਲਾ, ਔਰ ਮੇਰੇ ਖਿਆਲ ਦੇ ਵਿੱਚ ਅਜਿਹਾ ਕੋਈ ਨੌਜਵਾਨ ਨਹੀਂ ਹੋਊਗਾ ਜਿਹਨੇ ਕਦੇ ਆ ਕੇ ਇੱਥੇ ਸੇਵਾ ਨਾ ਕੀਤੀ ਹੋਵੇ। ਔਰ ਅੱਜ ਜਿਹੜੀ ਲੋੜ ਹੈ, ਇਸ ਗਊਸ਼ਾਲਾ ਨੂੰ ਤੁਹਾਡੇ ਅ, ਸਹਿਯੋਗ ਦੀ ਲੋੜ ਹੈ, ਤਾਂ ਜਰੂਰ ਆਪਣੀ ਜਿਹੜੇ ਤਿਲ ਫੁੱਲ ਸਹਿਯੋਗ ਇਸ ਗਊਸ਼ਾਲਾ ਨੂੰ ਪਾਓ ਤਾਂ ਕਿ ਇਹ ਜਿਹੜੀਆਂ ਕੰਧਾਂ ਕੱਢੀਆਂ ਜਾ ਸਕਣ। ਚਾਲੀ ਚਾਲੀ ਫੁੱਟ ਉੱਚੀਆਂ ਕੰਧਾਂ ਹੈ ਔਰ ਗਊਆਂ ਲਈ ਜਿਹੜੀ ਤੂੜੀ ਹੈ, ਜਿਹੜੀ ਸਾਰਾ ਸਾਲ ਖਾਣੀ ਹੈ ਉਹਨਾਂ ਨੇ, ਔਰ ਉਹ ਜਿਹੜੀ ਸਾਂਭੀ ਜਾ ਸਕੇ, ਕਿਉਂਕਿ ਜੇ ਅਜਿਹਾ ਹੀ ਹਾਲਾਤ ਰਹੇ ਤਾਂ ਕਿਉਂਕਿ ਤੂੜੀ ਨੇ ਖਰਾਬ ਹੋ ਜਾਣਾ ਹੈ। ਔਰ ਫਿਰ ਪਸ਼ੂਆਂ ਨੂੰ ਜਿਹੜਾ ਅਹ, ਖਾਣ ਪੀਣ ਦੇ ਜਿਹੜੀ ਤੂੜੀ ਅਹ, ਪਾਉਂਦੇ ਆ, ਉਹ ਖਰਾਬ ਹੋਈ ਤੂੜੀ ਨਹੀਂ ਪਾਈ ਜਾ ਸਕੀ ਨਹੀਂ। ਸੋ ਇਸ ਕਰਕੇ ਅਹ, ਸਾਰੀ ਅਹ, ਸਮੁੱਚੇ ਜਿਹੜੇ ਪ੍ਰਬੰਧਕ ਨੇ, ਸੇਵਾਦਾਰ ਨੇ, ਉਹਨਾਂ ਵੱਲੋਂ ਅਪੀਲ ਹੈ ਕਿ ਗਊਸ਼ਾਲਾ ਦੇ ਵਿੱਚ ਜਿਹੜਾ ਆਪਣਾ ਸਹਿਯੋਗ ਹੈ ਉਹ ਜ਼ਰੂਰ ਪਾਓ। ਅਸੀਂ ਅਹ, ਜਿਹੜਾ ਇਸ ਵੀਡੀਓ ਦੇ ਨਾਲ ਇਹਨਾਂ ਦੇ ਸੰਪਰਕ ਨੰਬਰ ਤੇ ਅਹ, ਬਕਾਇਦਾ ਜਿਹੜੇ ਨੰਬਰ, ਅਹ, ਇਹਨਾਂ ਦੇ ਅਕਾਊਂਟ ਨੰਬਰ, ਇਹਨਾਂ ਦੇ ਸੰਪਰਕ ਨੰਬਰ ਹੈਗੇ ਆ, ਉਹ ਪਾ ਦੇਵਾਂਗੇ। ਜਿਹੜੀ ਵੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਸਿੱਧੀ ਤੁਸੀਂ ਇਹਨਾਂ ਅਮ, ਕੋਲ ਆ ਕੇ ਵੀ ਕਰ ਸਕਦੇ ਹੋ ਤੇ ਇਹਨਾਂ ਨੂੰ ਨਾਲ ਫੋਨ ਤੇ ਸੰਪਰਕ ਕਰਕੇ ਸਿੱਧੀ ਸੇਵਾ ਜਿਹੜੀ ਅ, ਗਊਸ਼ਾਲਾ ਨੂੰ ਪਾ ਸਕਦੇ ਹੋ। ਸੋ ਅਸੀਂ ਇੱਕ ਜ਼ਰੀਆ ਅ, ਤੁਹਾਡੇ ਤੱਕ ਇਹ ਹਾਲਾਤ ਪਹੁੰਚਾਉਣ ਦੀ ਕੋਸ਼ਿਸ਼ ਹੈ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਅ, ਇਹਨਾਂ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ ਜ਼ਰੂਰ ਸਾਥ ਦਿਓਗੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਸ ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।